ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਦੇ ਵਿੱਚ ਜੋ ਚੌਮੁਖੀ ਵਿਕਾਸ ਹੋ ਰਿਹਾ ਹੈ, ਉਹਦੇ ਵਿੱਚ ਖਾਸ ਕਰਕੇ ਐਜੂਕੇਸ਼ਨ ਔਰ ਮੈਡੀਕਲ ਦਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਅੱਜ ਸਰਕਾਰੀ ਮਿਡਲ ਸਕੂਲ ਬਸਤੀ ਸ਼ੇਖ ਦੇ ਵਿੱਚ ਜੋ ਇੱਕ ਸਮਾਰਟ ਰੂਮ ਬਣਾਇਆ ਗਿਆ ਹੈ, ਜਿਹਦੀ ਲਾਗਤ 7,52,000 ਰੁਪਏ ਆਈ ਹੈ। ਸੋ ਅੱਜ ਪੰਜਾਬ ਦੇ ਵਿੱਚ ਜੋ ਹੈ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰੀ ਗਵਰਨਮੈਂਟ ਐਜੂਕੇਸ਼ਨ ਦਾ ਜੋ ਮਿਆਰ ਬਹੁਤ ਉੱਚਾ ਚੁੱਕਿਆ ਗਿਆ ਹੈ। ਇਹ ਪਹਿਲੀ ਵਾਰੀ ਹੋਇਆ ਹੈ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ। ਅਗਰ ਤੁਸੀਂ ਦੇਖੋ, ਇਹ ਜੋ ਕਮਰਾ ਬਣਿਆ ਹੈ, ਸਮਾਰਟ ਰੂਮ, ਬਹੁਤ ਵਧੀਆ। ਮੇਰੇ ਖਿਆਲ 'ਚ ਇਦਾਂ ਦਾ ਕਮਰਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨਹੀਂ ਹੋਏਗਾ, ਕਲਾਸਰੂਮ ਜਿੱਦਾਂ ਦਾ ਇੱਥੇ ਬਣਿਆ ਹੈ। ਸੋ ਇਹ ਸਾਰੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ, ਉਹਨਾਂ ਨਾਲ ਐਜੂਕੇਸ਼ਨ ਮਿਨਿਸਟਰ ਬੈਂਸ ਸਾਹਿਬ, ਜਿਨ੍ਹਾਂ ਨੇ ਕਿ ਅਸੀਂ ਜੋ ਟੀਚਰ ਸਾਹਿਬਾਨਾਂ ਨੂੰ ਅੱਜ ਵਿਦੇਸ਼ਾਂ 'ਚ ਭੇਜ ਕੇ ਟ੍ਰੇਨਿੰਗ ਦਵਾ ਰਹੇ ਹਾਂ ਤਾਂ ਕਿ ਬਾਹਰਲੇ ਦੇਸ਼ਾਂ 'ਚ ਕਿਵੇਂ ਪੜ੍ਹਾਈ ਹੁੰਦੀ ਹੈ, ਉੱਥੋਂ ਸਿੱਖਿਆ ਲੈ ਕੇ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ ਵਿੱਚ ਬੱਚਿਆਂ ਨੂੰ ਐਸੀ ਅੱਛੀ ਸਿੱਖਿਆ ਦਈਏ, ਐਸਾ ਪ੍ਰਯਾਸ ਕੀਤਾ ਜਾ ਰਿਹਾ ਹੈ।